ਪੰਜਾਬ ਦੇ ਕਿਸਾਨ ਆਪਣੇ ਹੱਕਾਂ ਲਈ ਜਿੱਥੇ ਦਿੱਲੀ ਚਲੋ ਦਾ ਨਾਰਾ ਦੇ ਕੇ ਦਿੱਲੀ ਵੱਲ ਵਧੇ ਹੋਏ ਪੰਜਾਬ ਹਰਿਆਣਾ ਬਾਰਡਰ ਤੇ ਸੰਘਰਸ਼ ਕਰ ਰਹੇ ਹਨ ਉੱਥੇ ਹੀ ਇਹਨਾਂ ਕਿਸਾਨਾਂ ਦੇ ਹੱਕ 'ਚ ਆਵਾਜ਼ ਬੁਲੰਦ ਕਰਦੇ ਹੋਏ ਪ੍ਰਾਈਵੇਟ ਬੱਸ ਯੂਨੀਅਨ ਦੇ ਆਗੂਆਂ ਦਾ ਕਹਿਣਾ ਹੈ ਕਿ ਕਿਸਾਨਾਂ ਦੀਆਂ ਮੰਗਾਂ ਜਾਇਜ਼ ਹਨ ਅਤੇ ਉਹ ਪਹਿਲਾਂ ਵੀ ਕਿਸਾਨਾਂ ਦੇ ਹੱਕ 'ਚ ਸਨ ਅਤੇ ਹੁਣ ਵੀ ਉਹ ਕਿਸਾਨਾਂ ਦੇ ਹੱਕ 'ਚ ਹਨ ਬਟਾਲਾ 'ਚ ਬੱਸ ਸਟੈਂਡ ਵਿਖੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਯੂਨੀਅਨ ਦੇ ਆਗੂਆ ਕਲਵੰਤ ਸਿੰਘ ਤੇ ਦਿਲਬਾਕ ਸਿੰਘ ਦਾ ਕਹਿਣਾ ਸੀ ਕਿ ਪੰਜਾਬ ਦੇ ਕਿਸਾਨਾਂ ਨਾਲ ਅੱਜ ਹਰਿਆਣਾ ਅਤੇ ਕੇਂਦਰ ਸਰਕਾਰ ਇਸ ਤਰ੍ਹਾਂ ਦਾ ਵਤੀਰਾ ਕਰ ਰਹੀ ਹੈ ਜਿਵੇਂ ਉਹ ਭਾਰਤ ਦੇਸ਼ ਦੇ ਵਾਸੀ ਨਹੀਂ ਹਨ। ਉਹਨਾਂ ਦੇ ਉੱਪਰ ਲਗਾਤਾਰ ਹਮਲੇ ਕੀਤੇ ਜਾ ਰਹੇ ਹਨ ਅਤੇ ਸ਼ਾਂਤੀਪੂਰਵਕ ਤਰਨਾ ਪ੍ਰਦਰਸ਼ਨ ਕਰਨ ਦਾ ਹੱਕ ਵੀ ਖੋਇਆ ਜਾ ਰਿਹਾ ਹੈ ਅਤੇ ਨਾ ਹੀ ਉਹਨਾਂ ਦੀਆਂ ਮੰਗਾਂ ਨੂੰ ਸਜੀਦਾ ਨਾਲ ਲਿਆ ਜਾ ਰਿਹਾ ਹੈ। ਉਹਨਾਂ ਨੇ ਕਿਹਾ ਕਿ ਪ੍ਰਾਈਵੇਟ ਬੱਸ ਯੂਨੀਅਨ ਲੋਕਾਂ ਨੂੰ ਅਪੀਲ ਕਰਦੀ ਹੈ ਕਿ ਬੱਸ ਸਟੈਂਡ ਤੋਂ ਕੋਈ ਵੀ ਬੱਸ ਨਹੀਂ ਚੱਲੇਗੀ ਚਾਹੇ ਉਹ ਸਰਕਾਰੀ ਹੋਵੇ ਜਾਂ ਪ੍ਰਾਈਵੇਟ ਇਸ ਲਈ ਘਰ ਤੋਂ ਆਪਣੇ ਹੀ ਵਹੀਕਲ ਤੇ ਨਿਕਲਣ ਤਾਂ ਜੋ ਖੱਜਲ-ਖੁਵਾਰੀ ਨਾ ਹੋ ਸਕੇ ਬੱਸ ਯੂਨੀਅਨ ਦੇ ਆਗੂਆਂ ਨੇ ਕਿਹਾ ਕਿ ਉਹ ਕਿਸਾਨਾਂ ਦੇ ਨਾਲ ਹਰ ਢੰਗ ਨਾਲ ਖੜੇ ਹਨ ਅਤੇ ਉਹਨਾਂ ਦਾ ਉਹ ਜ਼ੋਰਦਾਰ ਸਮਰਥਨ ਕਰਦੇ ਹਨ ਅੱਸੀ ਜੀ ਮੀਟਿੰਗ ਇਹ ਕਰਕੇ ਕੀਤੀ ਆ ਕਿ ਅਸੀਂ ਜੋ ਪ੍ਰਾਈਵੇਟ ਵਰਕਰ ਮਲਕ ਰੋਡਵੇ ਦਾ ਵਰਕਰ ਇਹ ਸਭ ਜਿਹੜੀ ਆ ਹੜਪਾਲ ਕਰਾਂਗੇ ਬਿਲਕੁਲ ਜੇ ਸਾਨੂੰ ਬਹਿਣਾ ਪਿਆ ਬਹਾਂਗੇ ਵੀ ਜ਼ਰੂਰ ਅਸੀਂ ਜਾ ਰਹੇ ਆ ਉਦਾਂ ਤੇ ਦਿੱਲੀ ਵੀ ਅਸੀਂ ਇੱਥੋਂ ਜਾ ਰਹੇ ਆ ਬੰਦੇ ਬੜੇ ਪਰ ਅਸੀਂ ਸਾਰਾ ਵਰਕਰ ਜਿਹੜਾ ਅੰਮ੍ਰਿਤਸਰ ਪਠਾਨਕੋਟ ਬਿਲਕੁਲ ਕੋਈ ਚੀਜ਼ ਨਹੀਂ ਚੱਲਣ ਦੇਾਂਗੇ ਆਪਾਂ ਸਾਰੀ ਦੁਨੀਆ ਦੇ ਨਾਲ ਹੀ ਸਵਾਰ ਕਰਾਂਗੇ ਜਿਹੜੀ ਤੁਸੀਂ ਕਿਹਾ ਵੀ ਮਤਲਬ ਆਉਣ ਜਾਣ ਵਾਸਤੇ ਜਗਾ ਵਾ ਉਹ ਤੇ ਮਤਲਬ ਹੀ ਕੋਈ ਨਹੀਂ ਆ ਉਹਨੂੰ ਰੋਕ ਹੀ ਨਹੀਂ ਸਕਦਾ ਕੋਈ ਕੋਈ ਬੰਦਾ ਬਿਮਾਰ ਹੋ ਜਾਂਦਾ ਕਿ ਇਹਦੀ ਕੋਈ ਵਿਆਹ ਸ਼ਾਦੀ ਆ ਇਹਦੇ ਵਾਸਤੇ ਜ਼ਰੂਰ ਜਾਏਗਾ ਕੋਈ ਬੰਦਾ ਵੀ ਉਹਦੇ ਹੱਥੇ ਰਾਹ ਵੀ ਦਿੱਤਾ ਜਾਏਗਾ ਕੀ ਉਮੀਦ ਕਰੋਗੇ ਜਿਹਦੇ ਮੁਸਾਫਰਾ ਨੇ ਆਣਾ ਉਹਨਾਂ ਵਾਸਤੇ ਤੇ ਮਤਲਬ ਪਹਿਲੋ ਹੀ ਲਾਅਸ ਕੀਤਾ ਵਾਹੀਂ ਅਸੀਂ ਪਹਿਲੋ ਅੱਜ ਤੋਂ 10 ਦਿਨ ਪਹਿਲੋ ਲਾਅਸ ਕੀਤਾ ਜਿੰਨੇ ਜਾਣਾ ਉਹਨੇ ਪਹਿਲੋ ਹੀ ਚੱਲ ਜਾਣਾ ਵਾ ਉਹ ਟਾਈਮ ਤੇ ਟਾਈਮ ਕਿਹੇ ਬੰਦੇ ਨੇ ਨਹੀਂ ਆਉਣਾ ਜਿਹੜਾ ਲਾਅਸ ਕੀਤਾ ਗਿਆ ਵਾ ਅੱਜ ਤੋਂ 10 ਦਿਨ ਪਹਿਲੋ ਕਿਹਾ ਗਿਆ ਵਾ ਤੇ 10 ਦਿਨ ਜਿੰਨੇ ਜਾਣਾ ਹੁੰਦਾ ਕੱਲ ਦਾ ਦਿਨ ਤੇ ਮਤਲਬ ਹੀ ਕੋਈ ਨਹੀਂ ਕੋਈ ਘਰੋਂ ਨਿਕਲੇ ਤੇ ਜੇ ਕੋ ਨਿਕਲਦਾ ਵੀ ਆ ਤੋ ਆਪਣੀ ਗੱਡੀ ਲੈ ਕੇ ਨਿਕਲੇਗਾ ਨਿੱਕੀ ਗੱਡੀ ਵੱਡੀ ਗੱਡੀ ਨਹੀਂ ਚੱਲੇਗੀ। ਔਰ ਅੱਜ ਅਸੀਂ ਸਬੂ ਟ੍ਰਾਂਸਪੋਰਟਰ ਵਾਲੋਂ ਜਿਹੜਾ 16 ਫਰਵਰੀ ਦਾ ਜਿਹੜਾ ਬੰਦ ਦੀ ਕਾ ਲਿਆ ਉਹਦੇ ਵਿੱਚ ਸਬੂ ਟ੍ਰਾਂਸਪੋਰਟਰ ਆਪਰੇਟਰ ਵੀ ਤੇ ਮਜ਼ਦੂਰ ਵੀ ਸਾਰੇ ਜਿੰਨੇ ਹੈਗੇ ਆ ਬਹੁਤ ਵੱਡੇ ਪੱਧਰ ਤੇ ਅਸੀਂ ਜਿਹੜਾ ਕੱਲ ਦਾ ਸਪਰਥਨ ਦਵਾਂਗੇ ਕਿਸਾਨ ਜਿੱਥੇ ਬੰਦਿਆਂ ਨੂੰ ਜਿਹੜੀਆਂ ਇਸ ਵੇਲੇ ਸਾਡੇ ਸਿਬੂ ਬਾਰਡਰ ਦੇ ਉੱਤੇ ਜਿਹੜੀਆਂ ਬਹੁਤ ਵੱਡੀ ਲੜਾਈ ਲੜ ਕੇ ਲੜਨ ਗਈਆਂ ਵਾ ਉਹਨਾਂ ਦੇ ਸਮਰਥਨ ਵਾਸਤੇ ਅਸੀਂ ਜਿੰਨੀਆਂ ਵੀ ਸਾਡੀਆਂ ਜਥੇਬੰਦੀਆਂ ਵਾ ਸਾਰੀਆਂ ਇੱਕ ਮੰਚ ਤੇ ਹੋ ਗਏ ਅਸੀਂ ਕੱਲ ਤਾਂ ਜਿਹੜੀ ਬੰਦ ਦੀ ਕਾਲ ਹੈ ਉਹਦੇ ਵਿੱਚ ਪੂਰਾ ਤਲ ਮੰਨ ਤੇ ਧੰਦੇ ਨਾਲ ਜਿਹੜਾ ਸਮਰਥਨ ਦੇ ਰਹੇ ਆ ਮਿਨੀ ਆਪਰੇਟਰ ਯੂਨੀਅਨੀਆਂ ਆ ਔਰ ਵਰਕਰ ਯੂਨੀਅਨੀਆਂ ਆ ਮਾਲਕਾਂ ਲੋ ਵੀ ਸਾਰੀਆਂ ਜਿਹੜੀਆਂ ਵਾ ਸਾਰੇ ਆਪਣੇ ਮਜ਼ਦੂਰਾਂ ਨੂੰ ਅਧਿਤਾ ਕੀਤੀਆਂ ਗਈਆਂ ਵਾ ਕਿ ਜਿੱਥੇ ਵੀ ਆਪਣੀਆਂ ਟਰਾਂਸਪੋਰਟਾਂ ਦੀ ਅੱਜ ਰਾਤ ਨੂੰ ਗੱਡੀਆਂ ਖੜ੍ਹ ਜਾਂਦੀਆਂ ਉੱਥੇ ਹੀ ਉਹਦਾ ਦਾ ਚੱਕਾ ਜਾਮ ਰਹਿੰਦੇ ਨਾ ਵਾ ਜਿਹੜਾ ਸਰਕਾਰ ਨੂੰ ਇਸ ਗੱਲ ਦਾ ਸਾਹਸ ਹੋਵੇ ਕਿ ਇਹ ਵੀ ਹੀ ਪ੍ਰਾਈਵੇਟ ਵਰਕਰ ਅਰੇ ਮਜ਼ਦੂਰ ਜਿਹੜੇ ਆ ਕਿਸਾਨ ਜੱਥੇਬੰਦੀਆਂ ਦਾ ਮੋਢੇ ਨਾਲ ਮੋਢਾ ਜੋੜ ਕੇ ਖਲੋਤੇ ਹੋਇਆ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਹੜਾ ਵੀ ਕੋਈ ਸੰਘਰਸ਼ ਲੜਨਾ ਹੋਊਗਾ ਅਸੀਂ ਕਿਸਾਨ ਜੱਥੇਬੰਦੀਆਂ ਦੇ ਨਾਲ ਬਹੁਤ ਵੱਡੇ ਪੱਧਰ ਤੇ ਮੋਢੇ ਨਾਲ ਮੋਢਾ ਜੋੜ ਕੇ ਲੜਾਂਗੇ ਸੋ ਅਸੀਂ ਜਿਹੜੀਆਂ ਕਿਸਾਨ ਜੱਥੇਬੰਦੀਆਂ ਇਸ ਵੇਲੇ ਬਾਰਡਰਾਂ ਤੇ ਲੜ ਰਹੀਆਂ ਵਾਂ ਗੋਲੀਆਂ ਦਾ ਸਾਹਮਣਾ ਕਰ ਰਹੀਆਂ ਵਾਂ ਹੋਰ ਜਿਹੜੇ ਉਹਨਾਂ ਦੇ ਉੱਤੇ ਰਾਕਟ ਲੈਂਚਰ ਛੁੱਟੇ ਜਾ ਰਹੇ ਉਹਨਾਂ ਦਾ ਸਾਹਮਣਾ ਕਰ ਰਿਆ ਉਹਨਾਂ ਵਾਸਤੇ ਅਸੀਂ ਬਹੁਤ ਵੱਡਾ ਜਿਹੜਾ ਵਾ ਉਪਰਾਲਾ ਕਰਕੇ ਤੇ ਅਸੀਂ ਵੀ ਆਪਣੀਆਂ ਟਰਾਂਸਪੋਰਟਾਂ ਵੱਲੋਂ ਦਿੱਲੀ ਬਾਰਡਰ ਤੇ ਪਹੁੰਚਣ ਦੀਆਂ ਵੱਡੇ ਪੱਧਰ ਤੇ ਤਿਆਰੀਆਂ ਕਰ ਰਹੇ ਆ। ਜਿਵੇਂ ਤੁਸੀਂ ਕਿਹਾ ਕਿ ਕੱਲ ਬੱਸਾਂ ਬੰਦ ਵੀ ਰਹਿਣਗੀਆਂ ਜਿੱਤੇ ਖੜ ਗਿਆ ਚੱਕਾ ਜਾਮ ਹੋ ਜੂਗਾ। ਜਿੰਨੂੰ ਅਮਰਜੈਂਸੀ ਪੈ ਜੇ ਆਦਨ ਵਾਸਤੇ ਦੇਖੋ ਜੀ ਅਮਰਜੰਸੀ ਜਿਹੜੀਆਂ ਸਵਾਵਾ ਵਾ ਜਿਸ ਤਰ੍ਹਾਂ ਐਂਬੂਲੈਂਸ ਆ ਜਾਂ ਹੋਰ ਜਿੱਦਾਂ ਇਹਨਾਂ ਨੂੰ ਜਿਹੜੀ ਇਹਨਾਂ ਨੂੰ ਤੇ ਛੋੜਿਆ ਨਾ ਕਿੱਡੀ ਵੱਡੀ ਹੜਤਾਲ ਹੋਵੇ ਜਿਹੜੀ ਐਂਬੂਲੈਂਸ ਹੋਵੇ ਮੈਡੀਕਲ ਹੋਵੇ ਜਿਹੜੀ ਇਹਨਾਂ ਨੂੰ ਪਹਿਲੇ ਦਿਨੋਂ ਜਿਹੜੀ ਇਹਨਾਂ ਨੂੰ ਆਵਾਜਾਈ ਦੀ ਜਿਹੜੀ ਉਹ ਛੋੜਿਆ ਵੀ ਇਹ ਕੋਈ ਵੀ ਮਰੀਜ਼ ਹੋਵੇ ਦੁੱਖ ਤਕਲੀਫ ਹੋਵੇ ਉਹਦੇ ਵਾਸਤੇ ਆਪਣੇ ਐਡਮਿਟ ਹੋਣ ਵਾਸਤੇ ਹਸਪੀਟਲ ਆਉਣ ਜਾਣ ਦੇਖੋ ਜੀ ਮੁਸਾਫਰਾਂ ਦੇ ਕੋਲ ਆਪਣੇ ਸਾਧਨ ਹੈਗੇ ਆ ਜਿਨ੍ਹਾਂ ਨੂੰ ਅਮਰਜੈਂਸੀ ਲੋੜ ਆ ਉਹ ਆਪਣਾ ਸਾਧਨ ਲੈ ਕੇ ਆਪਣਾ ਜਿਹੜਾ ਸਫ਼ਰ ਉਹ ਤੈਅ ਕਰ ਸਕਦੇ ਜਿੱਥੋਂ ਤੱਕ ਜਾਣਾ ਹੋਵੇ ਉਹਨਾਂ ਨੇ ਅਗਰ ਜੇ ਕੋਈ ਕਿਤੇ ਧਰਨਾ ਲੱਗਾ ਵਾ ਤੇ ਉੱਥੇ ਵੀ ਆਪਣੀ ਰਿਕਵੈਸਟ ਦੱਸ ਕੇ ਉਹਨੂੰ ਧਰਨੇ ਨੂੰ ਪਾਸ ਕਰ ਸਕਦੇ ਆ ਕੋਈ ਇਹੋ ਜਿਹੀ ਗੱਲ ਨਹੀਂ ਆ ਗਈ ਵੀ ਕੋਈ ਜਥੇਬੰਦੀਆਂ ਜਿਹੜੀਆਂ ਅਮਰਜੈਂਸੀ ਨੂੰ ਕੋਈ ਰੁਕਾਵਟ ਪਾਉਣ ਇਹੋ ਜਿਹੀ ਕੋਈ ਜਥੇਬੰਦੀ ਨਹੀਂ ਹੈਗੀ ਬਹੁਤ ਵੱਡੇ ਸਾਡੇ ਸੁਲਝ ਹੋਏ ਜਿਹੜੇ ਲੀਡਰ ਆ ਬੜੇ ਉੱਚੇ ਪੱਧਰ ਦੇ ਦਿੱਲੀ ਬਾਰਡਰਾਂ ਤੇ ਬੈਠੇ ਆ ਔਰ ਸੰਘਰਸ਼ ਦੇ ਵਿੱਚ ਹੀ ਉਹ ਬੈਠੇ ਹੁੰਦੇ ਆ ਉਹ ਹਰ ਇੱਕ ਦੀ ਜਿਹੜੀ ਆ ਜਿਹੜੀ ਆਵਾਜਾਈ ਦੀ ਸੇਫ ਆ ਉਹਨੂੰ ਬਹੁਤ ਵੱਡਿਆ ਤਰੀਕੇ ਨਾਲ ਨਾਲ ਉਹਨੂੰ ਲਾਉਡ ਕਰਦੇ ਆ